ਸਿੱਖ ਇਤਿਹਾਸ ਵਿੱਚ ਕਈ ਅਜਿਹੀਆਂ ਸ਼ਖਸੀਅਤਾਂ ਦਾ ਜ਼ਿਕਰ ਆਉਂਦਾ ਹੈ, ਜਿਨ੍ਹਾਂ ਨੇ ਧਰਮ ਅਤੇ ਅਧਿਆਤਮ ਦੇ ਮਾਰਗ ਉੱਤੇ ਇੱਕ ਮਿਸਾਲੀ ਉਦਾਹਰਣ ਪੇਸ਼ ਕੀਤੀ। ਅਜਿਹੀ ਇੱਕ ਸ਼ਖਸੀਅਤ ਹੋਏ ਨੇ ਭਗਤ ਧੰਨਾ ਜੀ, ਜੋ ਪਰਮਾਤਮਾ ਦੀ ਪ੍ਰਾਪਤੀ ਦਾ ਨਿਵੇਕਲਾ ਰਾਹ ਵਿਖਾਉਂਦੇ ਨਜ਼ਰ ਆਏ। ਸਿਦਕੀ ਭਗਤੀ ਦੀ ਸੱਚੀ ਮਿਸਾਲ ਬਣੇ। ਅੱਜ ਵੀਹ ਅਪ੍ਰੈਲ ਦਾ ਦਿਨ ਉਹਨਾਂ ਦਾ ਜਨਮ ਦਿਹਾੜਾ ਹੈ। ਭਗਤੀ ਰਾਹੀਂ ਪਰਮਾਤਮਾ ਦੀ ਪ੍ਰਾਪਤੀ ਦਾ ਸੰਕਲਪ ਉਹਨਾਂ ਦੇ ਰੂਪ ਵਿੱਚ ਨਵੇਂ ਮੁਕਾਮ ਹਾਸਲ ਕਰਦਾ ਨਜ਼ਰ ਆਇਆ। ਸਿੱਧੇ ਸਾਦੇ ਸੁਭਾਅ ਦੇ ਕਿਰਤੀ ਅਤੇ ਸਿੱਦਕੀ ਮਹਾਂਪੁਰਖ ਨੇ ਅਜਿਹਾ ਮੁਕਾਮ ਹਾਸਲ ਕੀਤਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਉਹਨਾਂ ਨੂੰ ਮਾਣ ਸਤਿਕਾਰ ਮਿਲਿਆ। ਭਗਤ ਧੰਨਾ ਜੀ ਨੇ ਪਰਮਾਤਮਾ ਦੀ ਭਗਤੀ ਦੇ ਸਿਧਾਂਤ ਨੂੰ ਨਵੇਂ ਰੂਪ ਵਿੱਚ ਸਾਰਥਕ ਕੀਤਾ ਤੇ ਇਸੇ ਕਰਕੇ ਉਹਨਾਂ ਨੂੰ ਸਤਿਕਾਰਿਆ ਜਾਂਦਾ ਹੈ।